ਠੀਕ ਆ। ਤੇ ਬਾਈ ਤੇਰੇ ਕੋਲੇ ਪਹਿਲਣ ਨੇ ਸਹੀ ਸੀ ਬੁੱਗੀ ਕਿੰਨਾ ਦੁੱਧ?
ਬਾਈ ਦਸ ਗਿਆਰਾਂ ਲੀਟਰ ਦੁੱਧ ਦਿੱਤਾ ਆਪਣੇ ਕੋਲੇ।
ਦਸ ਗਿਆਰਾਂ ਕਿਲੋ।
ਹਾਂ ਬਸ।
Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਮੇਰੇ ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਸਾਨੂੰ ਵੀਰੇ ਮੌੜ ਮੰਡੀ। ਬਾਈ ਸੁਖਵਿੰਦਰ ਦੇ ਘਰੋਂ ਦੋਸਤੋ ਵੀਡੀਓ ਆ। ਦੂਸਰਾ ਸੂਆ ਸੂਣ ਵਾਲੀ ਦੋਸਤੋ ਬਾਈ ਨੇ ਆਹ ਬੂਰੀ ਝੋਟੀ ਸੇਲ ਕਰਨੀ ਆ। ਜਮਾ ਇੱਕ ਘਰੇਲੂ ਪਸ਼ੂ ਪਾਲਕ ਆ ਬਾਈ ਤੇ ਘਰ ਦੀ ਪਾਲੀ ਹੋਈ ਝੋਟੀ ਆ। ਪਿਛਲਾ ਪਹਿਲਾ ਸੂਆ ਬਾਈ ਕੋਲੇ ਸੂਈ ਆ, ਕਿੰਨਾ ਕਿਹਦੇ ਕੋਲੇ ਦੁੱਧ ਦਿੱਤਾ, ਕੀ ਮੁੱਲ ਰਹੂਗਾ, ਸਾਰੀ ਡਿਟੇਲ ਆਪਾਂ ਮਾਲਕ ਤੋਂ ਲੈ ਲਾਂਗੇ। ਤੇ ਬਾਕੀ ਆਜੋ ਆਪਾਂ ਮਾਲਕ ਨਾਲ ਹੀ ਗੱਲਬਾਤ ਕਰਦੇ ਆਂ। ਹੋਰ ਸੁਖਵਿੰਦਰ ਕੀ ਹਾਲ ਹੈ ਵੀਰੇ?
ਵਧੀਆ ਬਾਈ, ਤੁਸੀਂ ਦੱਸੋ।
ਪਹਿਲਾਂ ਬਾਈ ਆਪਣਾ ਮੋਬਾਈਲ ਨੰਬਰ ਬੋਲ ਦੇ।
ਚੁਰਾਨਵੇਂ ਛੇ ਸੌ ਪੰਤਾਲੀ ਬਾਈ, ਇਕਵੰਜਾ ਅੱਠ ਸੌ ਚੁਰੰਜਾ ਬਾਈ।
ਹੂੰ ਠੀਕ ਆ। ਕੰਮ ਤਾਂ ਆਪਣਾ ਘਰੇਲੂ ਆ ਗਿਆ ਬਾਈ, ਪਿੰਡ 'ਚ ਪਤਾ ਹੀ ਹੁੰਦਾ ਬੰਦੇ ਦਾ ਹੈ।
ਹਾਂ ਹਾਂ ਬਾਈ, ਘਰੇਲੂ। ਹਾਂ ਬਾਈ ਹਾਂ।
ਤੇ ਸੂਆ ਕਿੰਨਵਾਂ ਸੂੰਦੀ ਆ ਹੁਣ?
ਦੂਜਾ ਸੂਆ ਬਾਈ ਇਹ।
ਦੂਜਾ ਸੂਆ।
ਹਾਂ ਬਾਈ।
ਅੱਜ ਸਹੀ ਕਿੰਨੇ ਦਿਨ ਰਹਿ ਗਏ?
ਅੱਜ ਬਾਈ ਇਹ ਦਸ ਤਰੀਕ ਨੂੰ ਦਿਨ ਪੂਰੇ ਆ ਇਹਦੇ, ਆਹ ਤਿੰਨ ਕੁ ਦਿਨ ਰਹਿ ਗਏ ਅੱਜ।
ਦਸ ਨੂੰ। ਅੱਜ ਸੱਤ ਤਰੀਕ ਦੋਸਤੋ, ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਵੀਰੇ ਵੀਡੀਓ ਆ। ਦਸ ਤਰੀਕ ਨੂੰ ਬਾਈ ਕਹਿੰਦਾ ਦਿਨ ਪੂਰੇ ਆ, ਦਿਨ ਤਕਰੀਬਨ ਤਿੰਨ ਕੁ ਰਹਿ ਗਏ। ਹੋ ਸਕਦਾ ਇੱਕ ਦੋ ਦਿਨ ਉੱਤੋਂ ਦੀ ਲੈ ਜੇ ਤੇ ਹੋ ਸਕਦਾ ਬਈ ਪੂਰਿਆਂ ਤੇ ਵੀ ਸੂਪੇ।
ਹਾਂ ਬਾਈ।
ਬਾਕੀ ਝੋਟੀ ਸੋਹਣੀ ਤਿਆਰ ਹੁੰਦੀ ਆਉਂਦੀ ਹੈ ਦੋਸਤੋ। ਬਹੁਤ ਭਰਾਵਾਂ ਨੂੰ ਬੂਰੀਆਂ ਦਾ ਸ਼ੌਂਕ ਆ ਨਾ, ਤਾਂ ਬਹੁਤ ਵੀਰ ਫੋਨ ਕਰਦੇ ਹੁੰਦੇ ਆ। ਕੱਟੀ ਤੇ ਪੈਸੇ ਲਾਉਣ ਨਾਲੋਂ ਦੋਸਤੋ ਬੂਰੀ ਤੇ ਇਦੋਂ ਤੁਸੀਂ ਮੱਝ ਲੈ ਲਓ ਤੇ ਘਰੇ ਵੀ ਦੁੱਧ ਹੋ ਜੂ। ਤੇ ਬੁੱਗੇ ਐ ਪਤਾ ਵੀਰੇ ਇਹ ਗੱਬਣ ਕਿਹੜੇ ਤੋਂ ਆ?
ਗੱਬਣ ਬਾਈ ਊਂ ਟੀਕੇ ਦਾ ਊਂ ਨਹੀਂ ਆਪਾਂ ਨੂੰ ਪਤਾ ਬਾਈ, ਸਟਰਾ ਨਹੀਂ ਸਾਹਮਣੇ ਨਹੀਂ, ਆਪਣੇ ਡਾਕਟਰ ਗੁਰਪਾਲ ਤੋਂ ਭਰਾਇਆ ਟੀਕਾ।
ਠੀਕ ਆ, ਠੀਕ ਆ। ਬਾਈ ਨੇ ਗੱਬਣ, ਠੀਕ ਆ, ਠੀਕ ਆ।
ਊਂ ਹੈ ਲੀਲੀ ਰਾਵੀ ਦੇ ਸੀ।
ਸੀਮਨ ਵੀ ਨੀਲੀ ਰਾਵੀ ਦਾ ਭਰਾਇਆ ਹੋਇਆ।
ਹਾਂ ਲੀਲੀ ਰਾਵੀ ਦੇ ਸੀ
ਠੀਕ ਆ ਵੀਰੇ, ਠੀਕ ਆ, ਠੀਕ ਆ। ਤੇ ਬਾਈ ਤੇਰੇ ਕੋਲੇ ਪਹਿਲਣ ਨੇ ਸਹੀ ਸੀ ਬੁੱਗੀ ਕਿੰਨਾ ਦੁੱਧ?
ਬਾਈ। ਦਸ ਗਿਆਰਾਂ ਲੀਟਰ ਦੁੱਧ ਦਿੱਤਾ ਆਪਣੇ ਕੋਲੇ।
ਦਸ ਗਿਆਰਾਂ ਕਿਲੋ।
ਹਾਂ ਬਸ।
ਦਸ ਤੋਂ ਉੱਤੇ ਉੱਤੇ ਸੀ।
ਹਾਂ ਦਸ ਤੋਂ ਉੱਤੇ ਉੱਤੇ ਸੀ ਬਾਈ।
ਠੀਕ ਆ। ਆਹ ਦੇਖੋ ਵੀਰੇ, ਪਹਿਲਣ ਬਾਈ ਕਹਿੰਦਾ ਆਪਣੇ ਕੋਲੇ ਦਸ ਤੋਂ ਉੱਤੇ ਉੱਤੇ ਗਿਆਰਾਂ ਦੇ ਵਿੱਚ ਵਿੱਚ ਦੁੱਧ ਦੇਈ ਗਈ। ਬਾਕੀ ਐਤਕੀ ਕਿੰਨਾ ਕੁ ਪਾਈ ਤੇਰੇ ਹਿਸਾਬ ਨਾਲ?
ਐ ਤੇ ਬਾਈ ਬਾਰਾਂ ਕ ਮੰਨਦੇ ਆ ਆਪਾਂ ਅਗਲੇ ਦੀ, ਬਾਕੀ ਉਹ ਆ ਹੈ।
ਹਾਂ, ਬਾਕੀ ਸੇਵਾ ਦਾ ਹਨਾ, ਬਾਕੀ ਦੁੱਧ ਪਾਉਣਾ ਵੀ ਚਾਹੀਦਾ।
ਹਾਂ ਸੇਵਾ ਦਾ ਹੁੰਦਾ।
ਝੋਟੀ ਦੋਸਤੋ ਥੱਲੋਂ ਥਣਾ ਥੁਣਾ ਦੀ ਲੇਵੇ ਦੀ ਸੋਹਣੀ ਆ। ਤੇ ਖੋਲ ਕੇ ਆਪਾਂ ਵਿਹੜੇ 'ਚ ਫਿਰ ਤੋਰ ਲਈ ਇਹਨੂੰ।
ਤੋਰ ਲਾਣੇ ਬਾਈ। ਹਾਂ
ਮੁੱਲ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ ਦੋਸਤੋ, ਵੀਡੀਓ ਥੋੜਾ ਲਾਸਟ ਤੱਕ ਦੇਖ ਲਿਓ, ਸਾਰੀ ਡਿਟੇਲ ਆਪਾਂ ਤੁਹਾਨੂੰ ਦੱਸ ਦਾਂਗੇ। ਆਹ ਦੇਖੋ ਵੀਰੇ, ਬਾਕੀ ਤੁਸੀਂ ਕਿਹਨਾਂ ਵਿਹੜੇ 'ਚ ਹੀ ਤੋਰ ਲਾ ਬਾਈ। ਆਹ ਕਰ ਲਓ ਚੈੱਕ ਵੀਰੇ।
ਇੱਥੇ ਤੋਰ ਲਾਂ, ਮੋੜ ਲਾਂ ਬਾਈ।
ਹਾਂ ਹਾਂ, ਇੱਥੋਂ ਮੋੜ ਲਿਆ, ਇੱਕ ਗੇੜਾ ਹੋਰ ਦਵਾਲੀ। ਆਹ ਦੇਖੋ ਵੀਰੇ, ਥਣਾ ਦੀ ਦੇਖ ਲਓ, ਵਧੀਆ ਸੋਹਣੇ ਥਣ ਲੱਗਿਆ ਦੋਸਤੋ, ਕੱਲਾ ਕੱਲਾ ਕੋਈ ਆਇਆ ਨਹੀਂ।
ਐ ਤਾਂ ਹੁਣ
ਆਹ ਦੇਖੋ ਬਾਈ, ਤੋਰ ਕੇ ਤੁਹਾਨੂੰ ਆਪਾਂ ਝੋਟੀ ਦਿਖਾ ਦਿੰਨੇ ਆ। ਥਣਾ ਦੀ ਸੋਹਣੀ ਆ, ਦੁੱਧ ਵੀਰ ਚੰਗਾ ਦੱਸਦਾ। ਤੇ ਬਾਕੀ ਦੋ ਤਿੰਨ ਦਿਨਾਂ ਦੀ ਹੁਣ ਕੱਚੀ ਆ। ਲਿਆ ਬਾਈ ਸੁਖਵਿੰਦਰ ਬੰਨ ਲਾ, ਕੋਈ ਨਹੀਂ। ਮੁੱਲ ਆ ਜਿਹੜਾ ਦੋਸਤੋ ਕਰਵਾ ਦਿੰਦੇ ਆ ਵੀਡੀਓ ਦੇ ਵਿੱਚ ਹੀ, ਨੰਬਰ ਭਰਾ ਦਾ ਹੇਠਾਂ ਚੱਲੀ ਜਾਂਦਾ। ਪਿੰਡ ਕੋਟਭਾਰਾ ਬਾਈ ਤੇ ਜ਼ਿਲ੍ਹਾ ਸਾਨੂੰ ਰਹਿ ਗਿਆ ਬਠਿੰਡਾ। ਸੁਖਵਿੰਦਰ ਬਾਈ ਕੀ ਭਾਅ ਕਰਦਾ? ਜਾਇਜ਼ ਆ ਬਾਈ ਬਣੇ ਭਾਅ ਕਰੀ।
ਜਾਇਜ਼ ਆ ਭਾਈ ਆ ਵੀ ਇੱਕ ਦਸ ਆ, ਦਸ ਹਜ਼ਾਰ।
ਇੱਕ ਲੱਖ ਦਸ।
ਹਾਂ
ਬਿਲਕੁਲ ਦੋਸਤੋ ਜਾਇਜ਼ ਮੁੱਲ ਆ। ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਲੋਕ ਬੋਰੀਆਂ ਕੱਟੀਆਂ ਦਾ ਮੰਗੀ ਜਾਂਦੇ ਆ। ਦੂਜਾ ਸੂਆ ਝੋਟੀ ਨੇ ਸੂਣਾ, ਇੱਕ ਲੱਖ ਦਸ ਹਜ਼ਾਰ ਡਿਮਾਂਡ ਆ। ਜਿਹੜੇ ਭਰਾ ਨੂੰ ਪਸੰਦ ਆ ਉਹ ਕੋਲੇ ਆ ਜਿਓ, ਤਸੱਲੀ ਕਰ ਲਿਓ। ਬਾਕੀ ਮੁੰਡੇ ਦਾ ਬਈ ਕੋਈ ਵਪਾਰ ਦਾ ਕੰਮ ਨਹੀਂ, ਪਿੰਡ 'ਚ ਬੰਦੇ ਦਾ ਪਤਾ ਹੀ ਹੁੰਦਾ। ਜਮਾ ਇੱਕ ਘਰੇਲੂ ਜਾਂ ਪਸ਼ੂ ਪਾਲਕ ਆ। ਆਹ ਬਾਈ ਦੇ ਦੂਜੇ ਜਾਨਵਰ ਆ ਖੜੇ ਆ, ਦੇਖ ਲਓ। ਹਾਂ, ਇਹਦੇ ਚੋਂ ਕੋਈ ਹੋ ਜੂ ਬਾਈ ਮਾਨਤਾਨ ਇੱਕ ਦਸ ਚੋਂ, ਇੱਕ ਲੱਖ ਦਸ ਚੋਂ ਵੀ ਬਾਈ ਕਹਿੰਦਾ ਜਿੰਨੀ ਹੋ ਸਕੇ ਰਿਆਤ ਮੌਕੇ ਤੇ ਹੋ ਜੀ ਕਰ ਦਾਂਗੇ।
ਹਾਂ ਮਾਨ ਤਾਨ ਕਰ ਦਾਂਗੇ ਬਾਈ ਆਏਗੇ ਤਾਂ। ਹਾਂ ਹਾਂ ਕਰ ਦਾਂਗੇ ਮਾਨ ਤਾਨ।
ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।